ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਹੋਣ ਕਰਕੇ ਤੇ ਇੱਥੇ ਰਸ਼ ਬਹੁਤ ਪੈ ਜਾਂਦਾ ਹੈ। ਇੱਥੇ ਇੱਕ ਜੈਬਰਾ ਕ੍ਰੋਸਿੰਗ ਆ ਜਿਹਦੀ ਲੋਕ ਪਾਲਣਾ ਨਹੀਂ ਕਰਦੇ। ਪਿੱਛੇ ਗੱਡੀ ਰੱਖੇ, ਕਿਉਂਕਿ ਜਦੋਂ ਗੱਡੀਆਂ ਅੱਗੇ ਆ ਜਾਂਦੀਆਂ, ਜਿਹੜੇ ਪੈਦਲ ਲੋਕ ਆ ਜਿਨ੍ਹਾਂ ਨੇ ਜੈਬਰਾ ਕ੍ਰੋਸਿੰਗ ਦੇ ਉੱਪਰ ਦੀ ਲੰਘਣਾ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਤੇ ਇਸ ਕਰਕੇ
ਸਾਵਧਾਨ, ਜੇਕਰ ਤੁਸੀਂ ਲਾਲ ਬੱਤੀ 'ਚ ਹੁਣ ਜ਼ੈਬਰਾ ਕ੍ਰੋਸਿੰਗ ਕਰਦੇ ਹੋ ਤਾਂ ਹੋਵੇਗਾ ਚਲਾਨ। ਜੀ ਹਾਂ, ਹੁਸ਼ਿਆਰਪੁਰ ਦੇ ਸਦਰ ਚੌਂਕ 'ਚ ਪੀਸੀਆਰ ਇੰਚਾਰਜ ਸੁਭਾਸ਼ ਭਗਤ ਵੱਲੋਂ ਚੌਂਕ 'ਚ ਨਾਕਾ ਲਾ ਕੇ ਪਹਿਲਾਂ ਤਾਂ ਲੋਕਾਂ ਨੂੰ ਸਮਝਾਇਆ ਗਿਆ ਕਿ ਉਹ ਲਾਲ ਬੱਤੀ ਦੌਰਾਨ ਜ਼ੈਬਰਾ ਕ੍ਰੋਸ ਨਾ ਕਰਨ, ਕਿਉਂਕਿ ਜੇ ਜ਼ੈਬਰਾ ਲਾਈਨ ਹੈ ਉਹ ਪੈਦਲ ਚੱਲ ਰਹੇ ਲੋਕਾਂ ਦੇ ਲਈ ਹੈ। ਉਹਨਾਂ ਦੱਸਿਆ ਕਿ ਜਦੋਂ ਲੋਕਾਂ ਨੇ ਚੌਂਕ 'ਚੋਂ ਲੰਘਣਾ ਹੁੰਦਾ ਹੈ ਤਾਂ ਗੱਡੀਆਂ ਜ਼ੈਬਰਾ ਕ੍ਰੋਸਿੰਗ ਤੇ ਹੋਣ ਦੇ ਕਾਰਨ ਪੈਦਲ ਜਾਣ 'ਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਅੱਜ ਸੁਭਾਸ਼ ਭਗਤ ਵੱਲੋਂ ਪਹਿਲਾਂ ਤਾਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜੇਕਰ ਉਹਨਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਤਾਂ ਇਸ ਤੋਂ ਬਾਅਦ ਉਹਨਾਂ ਦਾ ਚਲਾਨ ਕੱਟਿਆ ਜਾਵੇਗਾ। ਉਹਨਾਂ ਦੱਸਿਆ ਕਿ ਇਹ ਚੌਂਕ 'ਚ ਭੀੜ ਭੜੱਕਾ ਜ਼ਿਆਦਾ ਹੋਣ ਕਾਰਨ ਕਾਫੀ ਵਿਅਸਤ ਰਹਿੰਦਾ ਹੈ, ਜਿਸ ਕਾਰਨ ਕਾਫੀ ਵਾਰ ਇੱਥੇ ਹਾਦਸੇ ਵੀ ਹੋਏ ਨੇ, ਜਿਨ੍ਹਾਂ ਵਿੱਚ ਕਾਫੀ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ। ਇਸ ਲਈ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰਨ।
ਸਰ, ਜਿਹੜਾ ਥਾਣਾ ਸਦਰ ਚੌਂਕ ਹੈ ਹੁਸ਼ਿਆਰਪੁਰ ਦਾ, ਬੜਾ ਮੇਨ ਤੇ ਬੜੇ ਰਸ਼ ਵਾਲਾ ਚੌਂਕ ਹੈ। ਇਹਦੇ ਵਿੱਚ ਨਾਲ ਹੀ ਕੋਰਟ ਕਚਹਿਰੀਆਂ ਪੈ ਜਾਂਦੀਆਂ ਨਵੀਆਂ ਬਾਹਰ ਆਉਣ ਕਰਕੇ, ਲਾਗੇ ਸਦਰ ਥਾਣਾ ਹੋਣ ਕਰਕੇ, ਮਹਿਲਾ ਥਾਣਾ ਹੋਣ ਕਰਕੇ ਤੇ ਇੱਥੇ ਰਸ਼ ਬਹੁਤ ਪੈ ਜਾਂਦਾ ਹੈ। ਇੱਥੇ ਇੱਕ ਜੈਬਰਾ ਕ੍ਰੋਸਿੰਗ ਆ ਜਿਹਦੀ ਲੋਕ ਪਾਲਣਾ ਨਹੀਂ ਕਰਦੇ। ਇਹਨਾਂ ਨੂੰ ਬੜੇ ਵਾਰੀ ਸਮਝਾਉਂਦੇ। ਇਹ ਅੱਜ ਤੁਸੀਂ ਆਏ ਹੋ, ਇਸ ਤੋਂ ਪਹਿਲਾਂ ਮੈਂ ਇੱਥੇ ਬਹੁਤ ਵਾਰੀ ਨਾਕਾ ਲਾਇਆ। ਹੁਣ ਦੇਖੋ, ਅਸੀਂ ਪੰਜ ਛੇ ਮੁਲਾਜ਼ਮ, ਜਿਹਦੇ ਚੋਂ ਸਾਡੇ ਤਿੰਨ ਲੇਡੀ ਕਨਸਟੇਬਲਾਂ ਲਾਈਆਂ, ਇੱਕ ਇੱਕ ਚੌਂਕ ਦੇ ਵਿੱਚ ਲਾਈਆਂ, ਇੱਕ ਇੱਕ ਸਾਈਡ ਤੇ ਲਾਈਆਂ, ਵੀ ਕੋਈ ਵੀ ਵਿਅਕਤੀ ਜੈਬਰਾ ਕ੍ਰੋਸਿੰਗ ਨੂੰ ਕ੍ਰਾਸ ਨਾ ਕਰੇ ਜਾਂ ਜੈਬਰਾ ਕ੍ਰਾਸ ਦੇ ਪਿੱਛੇ ਪਿੱਛੇ ਗੱਡੀ ਰੱਖੇ, ਕਿਉਂਕਿ ਜਦੋਂ ਗੱਡੀਆਂ ਅੱਗੇ ਆ ਜਾਂਦੀਆਂ, ਜਿਹੜੇ ਪੈਦਲ ਲੋਕ ਆ ਜਿਨ੍ਹਾਂ ਨੇ ਜੈਬਰਾ ਕ੍ਰੋਸਿੰਗ ਦੇ ਉੱਪਰ ਦੀ ਲੰਘਣਾ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਹੈ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇੱਕ ਤਾਂ ਪਬਲਿਕ ਨੂੰ ਇਹਦੇ ਬਾਰੇ ਅਵੇਅਰਨੈਸ ਕਰ ਰਹੇ ਹਾਂ, ਜਿਹੜਾ ਨਹੀਂ ਕਰਦਾ ਉਹਦਾ ਮੌਕੇ ਤੇ ਚਲਾਨ ਕਰ ਰਹੇ ਹਾਂ। ਤੁਹਾ- ਤੁਹਾਡੇ ਤੋਂ ਪਹਿਲਾਂ ਹੀ ਇੱਕ ਹੁਣ ਆਏ ਸੀਗੇ, ਉਹਨਾਂ ਨੇ ਕੀ ਕੀਤਾ ਜੀ, ਰੈੱਡ ਲਾਈਟ ਜੰਪ ਕੀਤੀ ਹੈ, ਉਹਦਾ ਵੀ ਆਪਾਂ ਠੋਕ ਕੇ ਚਲਾਨ ਕੀਤਾ ਹੈ। ਗਾਂਹ ਵਾਸਤੇ ਉਹਨਾਂ ਨੂੰ ਸਮਝਾਇਆ।
ਲੋਕੀ ਸਿਰਫ ਹੁਸ਼ਿਆਰਪੁਰ ਜਿੱਦਾਂ ਛੋਟੇ ਸ਼ਹਿਰਾਂ 'ਚ ਇਹ ਚੀਜ਼ਾਂ ਦੀ ਪਾਲਣਾ, ਪਰ ਜੇ ਚੰਡੀਗੜ੍ਹ ਜਾਂਦੇ ਆ, ਲੁਧਿਆਣੇ ਜਾਂ ਜਲੰਧਰ ਜਾਂਦੇ ਆ, ਉੱਥੇ ਪਾਲਣਾ ਬੜੀ ਵਧੀਆ ਕਰਦੇ ਨੇ।
ਹਾਂਜੀ।
ਕੀ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਸਾਰੇ ਦੇਣਾ ਚਾਹੁੰਦਾ ਕਿ ਹੁਸ਼ਿਆਰਪੁਰ ਨੂੰ ਚੰਡੀਗੜ੍ਹ ਬਣਾਉਣਾ ਕੋਈ ਔਖਾ ਨਹੀਂ ਹੈਗਾ। ਸਾਨੂੰ ਇਹਦੇ ਵਿੱਚ ਪਬਲਿਕ ਦੀ ਜਿਹੜੀ ਹੈ ਪੂਰੀ ਸਪੋਰਟ ਚਾਹੀਦੀ ਹੈ। ਜਿਹੜਾ ਚੰਡੀਗੜ੍ਹ ਦੇ ਲੋਕਾਂ ਤੋਂ ਲੋ- ਪੁਲਿਸ ਤੋਂ ਜਿਹੜੇ ਆਮ ਲੋਕ ਡਰਦੇ ਉੱਥੇ ਜਾਣ ਤੋਂ ਜਾਂ ਜਾ ਕੇ ਰੂਲਾਂ ਦੀ ਪਾਲਣਾ ਕਰਦੇ ਆ, ਉਹ ਵੀ ਇਨਸਾਨ ਹੀ ਹੈ।
ਸਾਡੇ ਵਰਗੀ ਪੁਲਿਸ ਉਹ ਆ, ਉਧਰ ਦੇ ਪਬਲਿਕ ਜਿਹੜੀ ਉਹ ਬਹੁਤ ਸਾਥ ਦਿੰਦੀ ਹੈ। ਇਹ ਵੀ ਸਾਡਾ ਸਾਥ ਦੇਣ, ਅਸੀਂ ਹੁਸ਼ਿਆਰਪੁਰ ਨੂੰ ਵੀ ਚੰਡੀਗੜ੍ਹ ਪੁਲਿਸ ਬਣਾ ਦਿਆਂਗੇ।
ਜੇਕਰ ਟ੍ਰੈਫਿਕ ਰੂਲਾਂ ਦੀ ਪਾਲਣਾ ਹੋਣ ਲੱਗ ਪਏ ਤਾਂ ਐਕਸੀਡੈਂਟ ਦੇ ਚਾਂਸਸ ਬਹੁਤ ਘੱਟ ਜਾਣਗੇ। ਕਿੱਦਾਂ ਦੇ ਤੁਸੀਂ?
ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਸਵੇਰੇ ਵੀਸੀ 'ਚ ਵੀ ਆਪਾਂ ਸੁਣਦੇ ਸੀਗੇ ਕਿ ਇੱਕ ਟਾਂਡਾ ਜਿਹੜਾ ਐਕਸੀਡੈਂਟ ਹੋਇਆ, ਉਹਦੇ ਪੂਰੇ ਪਰਿਵਾਰ ਦੇ ਜੀ ਜਿਹੜੇ ਇੱਕ ਐਕਸੀਡੈਂਟ ਵਿੱਚ ਖਤਮ ਹੋ ਗਏ ਆ। ਔਰ ਇਹਦੋਂ ਵੱਡਾ ਦੁਖਾਂਤ ਕੀ ਹੋ ਸਕਦਾ? ਤੁਸੀਂ ਹੁਣ ਤੱਕ ਦੇਖੋ ਵੀ ਜਿਹੜੀਆਂ ਵਰਲਡ ਵਾਰ ਲੱਗੀਆਂ ਜਾਂ ਬੜੇ ਬੜੇ ਵੱਡੇ ਯੁੱਧ ਹੋਏ ਆ, ਉਹਨਾਂ ਵਿੱਚ ਇੰਨੇ ਲੋਕਾਂ ਦੀ ਮੌਤ ਨਹੀਂ ਹੋਈ ਜਿੰਨੇ ਲੋਕਾਂ ਦੀ ਐਕਸੀਡੈਂਟਾਂ ਦੇ ਵਿੱਚ ਮੌਤ ਹੋ ਰਹੀ ਹੈ। ਮੈਂ ਸਭ ਨੂੰ ਤੁਹਾਡੇ ਮਾਧਿਅਮ ਰਾਹੀਂ ਇਹੀ ਪੁਰਜ਼ੋਰ ਅਪੀਲ ਕਰਦਾ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਟਾਈਮ ਨਾਲ ਆਓ ਤੇ ਟਾਈਮ ਨਾਲ ਜਾਓ। ਬਹੁਤੀ ਤੇਜ਼ ਭਜਾਉਣ ਦੀ, ਗੱਡੀਆਂ ਭਜਾਉਣ ਦੀ ਲੋੜ ਨਹੀਂ ਹੈ। ਸਮੇਂ ਦੀ ਕਦਰ ਕਰੋ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ, ਆਪਣੀ ਜਾਨ ਬਚਾਓ, ਅਗਲੇ ਦੀ ਜਾਨ ਬਚਾਓ, ਤਾਂ ਜੋ ਕੋਈ ਸੜਕ ਹਾਦਸਾ ਵਾਪਰ ਕੇ ਕਿਸੇ ਨੂੰ ਜਾਨ ਦੀ ਜਾਨ ਦੀ ਜਾਂ ਕੋਈ ਦਾ ਜਿਹੜਾ ਵਹੀਕਲ ਵਗੈਰਾ ਉਹ ਨਾ ਟੁੱਟੇ, ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਜਿਹੜਾ ਟਾਂਡੇ ਐਕਸੀਡੈਂਟ ਹੋਇਆ, ਸਾਨੂੰ ਉਸ ਚੀਜ਼ ਤੋਂ ਸਬਕ ਲੈਣਾ ਚਾਹੀਦਾ। ਉਹਦੇ ਵਿੱਚ ਪਤਾ ਨਹੀਂ ਉਸ ਪਰਿਵਾਰ ਦਾ ਕੋਈ ਕਸੂਰ ਹੈਗਾ ਕਿ ਨਹੀਂ ਹੈਗਾ, ਪਰ ਹੁਣ ਉਸ ਪਰਿਵਾਰ ਨੂੰ ਪੁੱਛੋ ਜਿਹੜੇ ਉਹਨਾਂ ਦੇ ਪਿੱਛੇ ਕੋਈ ਉਹਨਾਂ ਦੇ ਨੀਅਰ ਐਂਡ ਡੀਅਰ ਰਹਿ ਗਿਆ, ਉਹਨਾਂ ਦੇ ਕੀ ਬੀਤਦੀ ਹੈ। ਇਸ ਕਰਕੇ ਕਿਸੇ ਨਾਲ ਕੋਈ ਇੱਦਾਂ ਦਾ ਨਾ ਵਾਪਰੇ। ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਧਿਆਨ ਨਾਲ ਚੱਲੋ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ।
ਅੱਜ ਵੀ ਬਹੁਤ ਲੋਕ ਕੁੜੀਆਂ ਨੂੰ ਸ਼ਰਾਪ ਮੰਨਦੇ ਨੇ, ਉੱਥੇ ਹੀ ਬੇਟੀਆਂ ਆਪਣੇ ਪਰਿਵਾਰ ਅਤੇ ਦੇਸ਼ ਦਾ ਨਾਮ ਰੋਸ਼ਨ ਕਰਦੀਆਂ ਨੇ। ਅਜਿਹਾ ਹੀ ਸਮਰਾਲਾ ਦੇ ਕੋਲ ਨੇੜਲੇ ਪਿੰਡ ਅੜੈਚਾਂ ਦੀ ਇੱਕ ਧੀ ਨੇ ਆਪਣੇ ਪਰਿਵਾਰ ਦਾ, ਪੰਜਾਬ, ਪੰਜਾਬ ਪੁਲਿਸ ਦਾ ਨਾਮ ਪੂਰੇ ਦੇਸ਼ ਵਿੱਚ ਹੀ ਨਹੀਂ ਸਗੋਂ ਵਿਦੇਸ਼ਾਂ ਵਿੱਚ ਵੀ ਰੋਸ਼ਨ ਕੀਤਾ ਹੈ। ਸੰਦੀਪ ਕੌਰ ਨਾਮਕ ਲੜਕੀ ਨੇ ਕੈਨੇਡਾ ਵਿੱਚ ਪੜ੍ਹਾਈ ਕਰਨ ਗਈ, ਉੱਥੇ ਆਪਣੀ ਮਿਹਨਤ ਸਦਕਾ ਕੈਨੇਡਾ ਵਿੱਚ ਭਰਤੀ ਹੋ ਗਈ। ਇੰਨਾ ਹੀ ਨਹੀਂ, ਇਸ ਦਾ ਧੀ ਦੇ ਪਿਤਾ ਦਵਿੰਦਰ ਸਿੰਘ ਗੜਚਾ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਏਐਸਆਈ ਮੌਜੂਦ ਨੇ। ਜਦੋਂ ਇਹ ਗੱਲ ਪਿਤਾ ਨੂੰ ਪਤਾ ਚੱਲਦੀ ਹੈ ਤਾਂ ਮੇਰੀ ਬੇਟੀ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਗਈ ਹੈ, ਉਸ ਉਸ ਨੂੰ ਆਪਣੀ ਬੇਟੀ ਤੇ ਬਹੁਤ ਮਾਣ ਮਹਿਸੂਸ ਹੁੰਦਾ ਹੈ, ਕਿਉਂਕਿ ਪਰਿਵਾਰ ਨੂੰ ਅਚੰਭਾ ਕਰ ਦਿੰਦਾ ਹੈ, ਕਿਉਂਕਿ ਪਿਤਾ ਨੂੰ ਨਹੀਂ ਪਤਾ ਸੀ ਕਿ ਬੇਟੀ ਪੁਲਿਸ ਵਿੱਚ ਭਰਤੀ ਹੋਣ ਲਈ ਮਿਹਨਤ ਕਰਦੀ ਹੈ। ਬੇਟੀ ਨੇ ਆਪਣੇ ਪਿਤਾ ਨੂੰ ਇਹ ਸਰਪ੍ਰਾਈਜ਼ ਦਿੱਤਾ ਤੇ ਪੂਰੇ ਪਰਿਵਾਰ ਨੂੰ ਅਚੰਭਾ ਕਰ ਦਿੱਤਾ। ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਏਐਸਆਈ ਦਵਿੰਦਰ ਸਿੰਘ ਗੜਚਾ ਦਾ ਸਮਰਾਲਾ ਪੁਲਿਸ ਸਟੇਸ਼ਨ ਦੇ ਡੀਐਸਪੀ ਤਰਲੋਚਨ ਸਿੰਘ ਤੇ ਸਮੂਹ ਸਟਾਫ ਵੱਲੋਂ ਸਨਮਾਨ ਕੀਤਾ ਗਿਆ।
ਜੇ ਮੈਂ ਗੱਲ ਕਰਾਂ ਵੀ ਜਿਵੇਂ ਰਾਣੀ ਝਾਂਸੀ ਦੀ ਹੋ ਗਈ ਜੀ, ਕਲਪਨਾ ਚਾਵਲਾ ਹੋ ਗਏ, ਈਵਨ ਇੱਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਵਨੀਤ ਕੌਂਡਲ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ। ਯਾਨੀ ਮੈਂ ਮਾਣ ਮਹਿਸੂਸ ਵਾਲੀ ਗੱਲ ਆ ਜੀ, ਕਿਉਂਕਿ ਮੈਂ ਕਹਿੰਦਾ ਬੇਟੇ ਔਰ ਬੇਟੀ ਪੜ੍ਹਦੇ ਆ, ਬੇਟੇ ਨੂੰ ਪੜ੍ਹਾਓ ਵੱਧ ਤੋਂ ਵੱਧ।
ਜਦੋਂ ਉਰੇ ਪੜ੍ਹਦੀ ਹੁੰਦੀ ਸੀਗੀ, ਉਦੋਂ ਕਹਿੰਦੀ ਸੀ ਵੀ ਮੈਂ ਪਾਪਾ ਉੱਥੇ ਜਾ ਕੇ ਇਸ ਤਰ੍ਹਾਂ ਜੁਆਇਨਿੰਗ ਕਰਨੀ ਹੈ ਜਾਂ ਮੈਂ ਪੰਜਾਬ ਪੁਲਿਸ ਜਾਂ ਕੈਨੇਡੀਅਨ ਪੁਲਿਸ ਭਰਤੀ ਹੋਣਾ?
ਨਹੀਂ ਜੀ, ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ, ਕਿਉਂਕਿ ਇੱਧਰ ਉਹਦੀ ਪੜ੍ਹਾਈ ਸੀਗੀ, ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ। ਬੀਟੈਕ ਉਹਨੇ ਫੂਡ ਐਂਡ ਪ੍ਰੋਸੈਸਿੰਗ ਕੀਤੀ ਹੈ ਫਤਿਹਗੜ੍ਹ ਸਾਹਿਬ ਤੋਂ ਜੀ। ਉਸ ਤੋਂ ਬਾਅਦ ਐਮਟੈਕ ਕੀਤੀ ਉਹਨੇ ਉੱਧਰ ਜਾ ਕੇ ਕੈਨੇਡਾ 'ਚ। ਉਸ ਤੋਂ ਬਾਅਦ ਥੋੜ੍ਹੇ ਜਿਹੇ ਵਰਕ ਕੰਮ ਕੀਤਾ ਜੇ ਪੀਆਰ ਤੋਂ ਬਾਅਦ ਫਿਰ ਉਹਨੇ ਪੁਲਿਸ ਮਹਿਕਮਾ ਜੁਆਇਨ ਕੀਤਾ।
ਤੁਹਾਡੇ ਤਿੰਨ ਬੱਚੇ ਨੇ, ਤਿੰਨੋਂ ਬਾਹਰ ਨੇ?
ਹਾਂਜੀ, ਮੇਰੀ ਵੱਡੀ ਬੇਟੀ ਵੀ ਉੱਧਰ ਆ ਜੀ ਤੇ ਮੇਰਾ ਛੋਟਾ ਬੇਟਾ ਤੋਂ ਸੰਦੀਪ ਤੋਂ, ਉਹ ਵੀ ਉਹ ਅਹ, ਕੈਨੇਡਾ ਵਿੱਚ ਹੈ।
ਤੇ ਅੱਜ ਤੁਹਾਡਾ ਥਾਣੇ ਵਿੱਚ ਸਨਮਾਨ ਕੀਤਾ ਗਿਆ, ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ?
ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਮਾਣ ਸਨਮਾਨ ਮਿਲਿਆ ਜੀ, ਉਸ ਤਰ੍ਹਾਂ ਮੇਰੇ ਥਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਤਰਲੋਚਨ ਸਿੰਘ, ਮੇਰੇ ਐਸਐਚਓ ਸਾਹਿਬ ਸਰਦਾਰ ਓਵਰਿੰਦਰ ਸਿੰਘ ਜੀ, ਸਾਡਾ ਸਮੂਹ ਸਟਾਫ ਜੀ, ਤੇ ਮੈਂ ਜਾਣੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜੋ ਅੱਜ ਮੈਨੂੰ ਮਾਣ ਮਹਿਸੂਸ।
ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ, ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ?
ਮੈਂ ਤਾਂ ਇਹੀ ਆਖਾਂਗਾ ਜੀ ਵੀ ਕ- ਕਿਸੇ ਨੂੰ ਆਪਣੇ ਮਾਂ-ਬਾਪ ਨੂੰ ਬੇਟੇ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ। ਈਵਨ ਬੇਟਿਆਂ ਦੇ ਬਰਾਬਰ ਹੀ ਬੇਟੀਆਂ ਰੱਖੋ, ਕਿਉਂਕਿ ਬੇਟੀਆਂ ਅੱਜ ਕੱਲ੍ਹ ਬਹੁਤ ਅੱਗੇ ਜਾ ਰਹੇ, ਉੱਚੇ ਉੱਚੇ ਅਹੁਦੇ ਤੇ ਜਾ ਰਹੀਆਂ ਨੇ।
ਤੇ ਕਦੋਂ ਆ ਰਹੀ ਹੈ ਗੁੜੀਆ ਆਪਣੇ ਇੰਡੀਆ?
ਬੇਟੀ ਦਾ ਮੈਂ ਜੀ ਮੈਂ ਰੱਖਿਆ ਮੈਰਿਜ ਸ਼ਾਇਦ ਸਤੰਬਰ ਦੇ ਵਿੱਚ ਆ ਗਈ।
ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ, ਆਪਣੇ ਫਾਦਰ ਦਾ, ਸਾਡੇ ਪੁਲਿਸ ਪਰਿਵਾਰ ਦਾ ਜਿਹੜਾ ਨਾਮ ਉੱਚਾ ਕੀਤਾ ਹੈ। ਇਸ ਤੋਂ ਬਿਨਾਂ ਮੈਂ ਇਹ ਵੀ ਗੱਲ ਦੱਸਣੀ ਚਾਹੁੰਦਾ, ਇਹ ਬੇਟੀ ਨੇ ਉੱਥੇ ਆਲ ਓਵਰ ਥਰਡ ਪੋਜੀਸ਼ਨ ਲਈ ਹੈ। ਅੰਟਾਰੀਓ ਪੁਲਿਸ ਦੇ ਵਿੱਚ ਜਿਹੜੀ ਹੈ ਇਹ ਭਰਤੀ ਹੋਈ ਹੈ ਬੱਚੀ। ਤੇ ਉਦੋਂ ਬਹੁਤ ਹੀ ਜਿਹੜੀ ਰੋਮਾਂਚਕ ਗੱਲ ਸੀ, ਜਦੋਂ ਸਾਡੇ ਥਾਣੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਹਦੀ ਪਾਸਪੋਰਟ ਪਰੇਡ ਤੇ, ਜਦੋਂ ਇਹਨਾਂ ਨੇ ਯੂਨੀਫਾਰਮ ਉੱਥੇ ਕਮਿਸ਼ਨਰ ਸਾਹਿਬ ਨੂੰ ਮਿਲੇ, ਸਲੂਟ ਮਾਰਿਆ ਤੇ ਇਹਨਾਂ ਦੀ ਬੇਟੀ ਨੇ ਉਹਨਾਂ ਦੇ ਗਲ ਲੱਗ ਕੇ ਮਿਲੀ ਆ। ਇਹ ਤੋਂ ਵੱਡੀ ਮਾਣ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ
ਪਹਿਲਾਂ ਕਦੇ ਦੇਖਿਆ ਹੈਗਾ ਕਿ ਕਦੇ ਹੋਇਆ ਕੋਈ ਵਰਦੀ ਪਾ ਕੇ ਹੋ ਗਿਆ ਹੋਵੇ?
ਦੀ। ਨਹੀਂ, ਪਹਿਲਾਂ ਨਹੀਂ। ਇਹ ਫਸਟ ਆਇਆ ਵੀ ਸਾਡੇ ਬੱਚੇ ਦਾ, ਸਾਡੇ ਪੁਲਿਸ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਭਰਤੀ ਹੋ ਰਹੇ ਆ, ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੁਲਿਸ ਪਰਿਵਾਰ ਦੀ ਪਹਿਲੀ ਹੀ ਸਾਡੀ ਭਰਤੀ ਹੋਈ ਆ। ਸਾਡੇ ਲਈ ਬੜੀ ਮਾਣ ਵਾਲੀ ਗੱਲ।
ਸਰ, ਕਿਵੇਂ ਦੇਖਦੇ ਹੋ, ਕਈ ਜਗ੍ਹਾ ਹਾਲੇ ਵੀ ਵਿਤਕਰਾ ਕੀਤਾ ਜਾਂਦਾ ਧੀਆਂ ਨਾਲ ਤੇ ਬ- ਬੱਚੇ ਧੀਆਂ ਤੇ ਮੁੰਡਿਆਂ ਨਾਲ ਦੇਖਦੇ ਨੇ ਤਾਂ ਧੀਆਂ ਨਾਲ ਵਿਤਕਰਾ ਕੀਤਾ ਜਾਂਦਾ, ਉੱਥੇ ਇਹਨੇ ਆਪਣੀ ਧੀ ਨੇ ਜਿਹੜੀ ਉਹ ਕੈਨੇਡਾ ਵਿੱਚ ਨਾਮ ਰੋਸ਼ਨ।
ਇਹ ਨਾ ਜੀ ਪਹਿਲੇ ਮੈਂ ਤੇ ਕਹਿੰਦਾ ਨੈਗੇਟਿਵ ਸੋਚ ਹੈ। ਅੱਜ ਦੇ ਯੁੱਗ ਦੇ ਵਿੱਚ ਜਿੰਨਾ ਬੱਚੀਆਂ, ਤੁਸੀਂ ਮੈਰਿਟ ਲਿਸਟ ਦੇਖ ਲਓ, ਸਕੂਲਾਂ ਕਾਲਜਾਂ ਦੀ ਦੇਖ ਲਓ, ਨੌਕਰੀ ਵਾਲੇ ਪਾਸੇ ਦੇਖ ਲਓ, ਜਿਹੜੇ ਕੰਪੀਟੀਸ਼ਨ ਜਿਹੜੇ ਯੂ ਪੀ ਐਸ ਸੀ ਦੇ, ਪੀ ਪੀ ਐਸ ਸੀ ਦੇ, ਬੱਚੀਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿੰਦੀਆਂ। ਇਹ ਕੋਈ ਵਿਤਕਰਾ ਨਹੀਂ ਸਾਨੂੰ ਕਰਨਾ ਚਾਹੀਦਾ, ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ।
ਮਤਲਬ ਵੀ ਬਹੁਤ ਮਾਣ ਆ, ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜ੍ਹਾਉਣਾ ਹੀ ਚਾਹੀਦਾ, ਵੀ ਮੈਂ ਕਹਿੰਦੀ ਪੜ੍ਹਾਉਣਾ ਚਾਹੀਦਾ, ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ, ਉਹ ਆਪਣਾ ਪੈਰਾਂ ਤੇ ਖੜੇ ਹੋਣਾ ਚਾਹੀਦਾ, ਮਾਂ ਪਿਓ ਨੂੰ ਕਰਨਾ ਚਾਹੀਦਾ ਹੈ। ਹਾਂਜੀ।
ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਜਾਂਦਾ, ਤੁਹਾਡੀ ਕੁੜੀ ਦੀ ਐਡੀ ਬੜੀ
ਹਾਂਜੀ। ਹਾਂਜੀ, ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ, ਉਰੇ ਵੀ ਨਹੀਂ ਅਸੀਂ ਰੱਖਿਆ। ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਵੀ ਜਿਵੇਂ ਤੁਸੀਂ ਆਪਣਾ ਕਰਨਾ, ਪੜ੍ਹਾਈ ਕਰਨੀ, ਕੁਛ ਕਰੋ, ਉਦਾਂ ਹੀ ਮੇਰੇ ਹਸਬੈਂਡ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਬੱਚਿਆਂ ਦੀ। ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ, ਅੱਜ ਕੱਲ੍ਹ ਬੱਚਿਆਂ 'ਚ ਕੋਈ ਫਰਕ ਨਹੀਂ ਰੱਖਣਾ ਚਾਹੀਦਾ, ਬੇਟਾ ਹੋਇਆ, ਬੇਟੀ ਹੋਈ, ਪਰ ਬੇਟੀਆਂ ਤੇ ਅੱਜ ਕੱਲ੍ਹ ਬਹੁਤ ਮਾਣ। ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੈਂਡ ਤੇ ਮੈਨੂੰ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।